ਗਿਆ, ਉਦੋਂ ਮੈਂ ਇਸ ਸੰਸਾਰ ਤੋਂ ਚਲਿਆ ਜਾਣਾ। ਕਿਵੇਂ? ਸਾਰੇ ਪੜ੍ਹਦੇ ਹੋ ਨਾ? ਅੱਜ ਜਿਵੇਂ ਬਾਬਾ ਜੀ ਗਏ ਨੇ, ਉਹ ਕਰਕੇ ਦੇਸ਼ ਬੇਗਾਨਾ ਕੂੰਜਾਂ ਉੱਡ ਜਾਣਾ, ਕਰਕੇ ਦੇਸ਼ ਬੇਗਾਨਾ ਕੂੰਜਾਂ ਉੱਡ ਜਾਣਾ।
ਕਰਕੇ ਦੇਸ਼ ਬੇਗਾਨਾ ਕੂੰਜਾਂ ਉੱਡ ਜਾਣਾ, ਕਰਕੇ ਦੇਸ਼ ਬੇਗਾਨਾ ਕੂੰਜਾਂ ਉੱਡ ਜਾਣਾ।
ਕਰਕੇ ਦੇਸ਼ ਬੇਗਾਨਾ ਕੂੰਜਾਂ ਉੱਡ ਜਾਣਾ, ਕਰਕੇ ਦੇਸ਼ ਬੇਗਾਨਾ ਕੂੰਜਾਂ ਉੱਡ ਜਾਣਾ।
ਉਹ ਕਰਕੇ ਦੇਸ਼ ਬੇਗਾਨਾ ਕੂੰਜਾਂ ਉੱਡ ਜਾਣਾ, ਕਰਕੇ ਦੇਸ਼ ਬੇਗਾਨਾ ਕੂੰਜਾਂ ਉੱਡ ਜਾਣਾ।
ਉਹ ਕਰਕੇ ਦੇਸ਼ ਬੇਗਾਨਾ ਕੂੰਜਾਂ ਉੱਡ ਜਾਣਾ, ਕਰਕੇ ਦੇਸ਼ ਬੇਗਾਨਾ ਕੂੰਜਾਂ ਉੱਡ ਜਾਣਾ।
ਕਰਕੇ ਦੇਸ਼ ਬੇਗਾਨਾ ਕੂੰਜਾਂ ਉੱਡ ਜਾਣਾ, ਕਰਕੇ ਦੇਸ਼ ਬੇਗਾਨਾ ਕੂੰਜਾਂ ਉੱਡ ਜਾਣਾ।
ਹਾਂ, ਕਰਕੇ ਦੇਸ਼ ਬੇਗਾਨਾ, ਕਰਕੇ ਦੇਸ਼ ਬੇਗਾਨਾ ਪਿਆਰੇ, ਕਰਕੇ ਦੇਸ਼ ਬੇਗਾਨਾ, ਕਰਕੇ ਦੇਸ਼ ਬੇਗਾਨਾ।
ਕਰਕੇ ਦੇਸ਼ ਬੇਗਾਨਾ।
ਸੰਤ ਜਪਾਵੈ। ਇਹ ਜੀ ਨੇਕ ਕਮਾਈ ਕਰਕੇ ਜਾਂਦੇ ਨੇ, ਨੇਕੀ ਖੱਟ ਕੇ ਜਾਂਦੇ ਨੇ। ਸਾਧ ਸੰਗਤ ਜੀ, ਲੈ ਆਏ ਮਾਂ ਬੈਠੇ, ਮਾਂ ਨੇ ਕਿਹਾ, "ਪੁੱਤਰਾ, ਘਰ ਚੱਲੀਏ।" ਕਹਿਣ ਲੱਗੇ, "ਮਾਂ, ਮੈਂ ਨਹੀਂ ਜਾਣਾ, ਮੈਂ ਤੇ ਨਾਮ ਜਪਣਾ। ਮਾਂ, ਮੈਂ ਤੇ ਨਾਮ ਜਪਣਾ।" ਕਹਿਣ ਲੱਗੇ, "ਇਹ ਕਿਹੜੀ ਗੱਲ ਹੈ? ਘਰ ਜਾ ਕੇ ਜਪ ਲੈ। ਇਹ ਕਿਹੜੀ ਗੱਲ ਹੈ?" ਕਹਿਣ ਲੱਗੇ, ਨਾਨਕ ਸਾਹਿਬ ਨੇ ਕਿਹਾ, ਆਖਣਾ ਔਖਾ। ਜੇ ਸਭ ਤੋਂ ਔਖਾ ਕੰਮ ਹੈ ਤੇ ਪਰਮੇਸ਼ਰ ਦਾ ਨਾਮ ਹੀ ਔਖਾ, ਜਿਹੜਾ ਸਭ ਤੋਂ ਜਪਣਾ ਔਖਾ ਕੰਮ ਹੈ। ਪਰ ਜਿੰਨਾ ਕੰਮ ਤੁਸੀਂ ਔਖਾ ਕਰ ਲਓਗੇ, ਉਹਦਾ ਕੰਮ ਕਾਰੋਬਾਰ ਉੱਥੋਂ ਤੋਂ ਪਿੱਛੇ ਉੱਠ ਗਿਆ ਜੀ, ਉਹਦੇ ਬਜ਼ੁਰਗਾਂ ਨੇ ਬਹੁਤ ਘੱਲਣਾ ਘੱਲ ਦਾ ਗੱਲ ਕਰਦੇ ਹੋ ਨਾ। ਤੇ ਫਿਰ ਇਸੇ ਤਰ੍ਹਾਂ ਗੁਰਮੁਖੋ, ਜਿੰਨਾ ਔਖਾ ਬੰਦਾ ਕੰਮ ਕਰੇਗਾ, ਓਨੀ ਤਰੱਕੀ ਵੀ ਹੋਏਗੀ, ਓਨੀ ਗੱਲ ਵੀ ਉਹਦੀ ਬਣੇਗੀ। ਇਸੇ ਤਰ੍ਹਾਂ ਜਿਹੜੇ ਨਾਮ ਦਾ ਭਾਰੇ, ਜਿਹੜੇ ਮੁੱਲ ਭਾਰੇ ਹੁੰਦੇ ਨੇ, ਉਹਨਾਂ ਦੇ ਲਾਹੇ ਵੀ ਭਾਰੇ ਹੁੰਦੇ ਨੇ। ਕਹਿ ਦੋ। ਨੂੰ ਕੋਈ ਪਿੱਛੋਂ ਆ ਕੇ ਧੱਕਾ ਮਾਰਦੇ, ਆਪਾਂ ਕਹਿੰਦੇ ਆ ਵੀ ਫਲਾਣੇ ਨੇ ਧੱਕਾ ਮਾਰਿਆ। ਮਾਰੇ ਕਹਿੰਦੇ ਧੱਕੇ ਮਾਰੇ ਤੋਂ ਤੇ ਬੰਦਾ ਬਚ ਜਾਂਦਾ। ਤੇ ਰੱਬ ਕੀ ਉਹ ਧੱਕਾ ਪਤਾ ਕੀ ਕਹਿੰਦੇ ਨੇ? ਕਹਿੰਦੇ ਇੱਕ ਦੁਨੀਆ ਬੰਦਾ ਏਦਾਂ ਖੜਾ ਹੋਵੇ, ਉਹਨੂੰ ਆ ਕੇ ਕੋਈ ਮਾਰੇ ਪਿੱਛੋਂ ਧੱਕਾ, ਕਹਿੰਦੇ ਜੀ ਧੱਕਾ ਮਾਰਿਆ। ਉਹ ਧੱਕੇ ਦਾ ਮਿੱਟੀ ਦਾ ਪੁਤਲਾ ਜ਼ਿਕਰ ਕੀਤਾ ਹੈ।
ਕਿਉਂਕਿ ਮਿੱਟੀ ਮਿੱਟੀ ਵਿੱਚ ਰਲ ਜਾਂਦੀ ਹੈ। ਇਹ ਤਨ ਹੋਸੀ ਖਾਕ ਦੀ ਢੇਰੀ, ਮਿੱਟੀ ਨੇ ਮਿੱਟੀ ਬਣ ਜਾਣਾ। ਉਹ ਸਤਿਗੁਰੂ ਜੀ ਦੇ ਬਚਨ ਨੇ, ਐਸੋ ਇਹ ਸੰਸਾਰ ਪੇਖਣਾ ਰਹਿਣ ਨਾ ਕੋਊ ਪਈ ਹੈ ਰੇ। ਕਹਿਣ ਲੱਗੇ, ਮੈਂ ਸਾਰਾ ਸੰਸਾਰ ਦੇਖਿਆ, ਮੈਂ ਸਾਰੇ ਸੰਸਾਰ ਦੇ।